ਜਿਉਂਦੇ ਜੀ ਨਹੀਂ ਪੁੱਛਿਆ ਮਾਂ ਨੂੰ ਘੁੱਟ ਪਾਣੀ ਦਾ, ਹੋਏ ਰੱਤੀ ਮੁੱਲ ਨਹੀਂ ਪਾਇਆ ਠੰਡੀ ਛਾਂ ਉਹਦੀ ਮਾਣੀ ਦਾ। ਭੁੱਲ ਗਏ ਅੰਮ੍ਰਿਤ ਵਰਗਾ ਜਿਹੜਾ ਦੁੱਧ ਪਿਲਾਇਆ ਸੀ, ਮਲ ਮੂਤਰ ਜੋ ਧੋਤਾ ਉਸਨੇ ਉਹ ਖੂਹ ਵਿੱਚ ਪਾਇਆ ਸੀ। ਬਚਪਨ ਦੇ ਵਿੱਚ ਲੋੜ ਸੀ ਜੋ ਵੀ ਪੂਰੀ ਕਰਦੀ ਸੀ, ਦੇਸੀ ਘਿਓ ਜਾਂ ਮੱਖਣ ਵਿੱਚ ਖਵਾਉਂਦੀ ਚੂਰੀ ਸੀ। ਜਵਾਨੀ ਦੇ ਵਿੱਚ ਹੋ ਗਏ ਰੱਬ ਦਾ ਸ਼ੁਕਰ ਮਨਾਉਂਦੀ ਸੀ, ਓਏ ਢਿੱਡੋਂ ਭੁੱਖੀ ਰਹਿ ਕੇ ਸਾਨੂੰ ਵੇਖ ਜਿਉਂਦੀ ਸੀ। ਕਦਰ ਬਹੁਤਿਆਂ ਮਾਵਾਂ ਦੀ ਅੱਜ ਕਰਨੀ ਛੱਡ ਦਿੱਤੀ, ਓਏ ਲੋੜ ਸੀ ਜਦੋਂ ਸਹਾਰੇ ਦੀ ਮਾਂ ਘਰ ਵਿੱਚੋਂ ਕੱਢ ਦਿੱਤੀ। ਮੀਚ ਗਈ ਜਦ ਅੱਖੀਆਂ ਪਿੱਛੋਂ ਇਕੱਠ ਕਰਾਉਂਦੇ ਬਈ, ਬਣਵਾਉਣ ਪਿੱਛੋਂ ਮਠਿਆਈਆਂ ਪੂਰੇ ਟੈਂਟ ਲਗਾਉਂਦੇ ਬਈ। ਜਿਉਂਦੇ ਜੀ ਨਾ ਪੁੱਛਿਆ ਪਿੱਛੋਂ ਖੇਖਣ ਕਰਦੇ ਬਈ, ਓਏ ਪੂਜਨੀਕ ਸਾਡੀ ਮਾਤਾ ਕਹਿ ਕੇ ਪਾਉਂਦੇ ਪਰਦੇ ਬਈ। ਹੋ ਤਰ੍ਹਾਂ ਤਰ੍ਹਾਂ ਦੇ ਲੰਗਰ ਪਾਣੀ ਵੀ ਬਸਲੇਰੀ ਦਾ, ਓਏ ਭੋਗ ਪੈਂਦਿਆਂ ਵੰਡਦੇ ਟੁਕੜਾ ਜ਼ਮੀਨ ਦੀ ਢੇਰੀ ਦਾ। ਆ ਤਾਂ ਅੱਜ ਹਾਲਾਤ ਮੱਲੀਆ ਬਣ ਗਏ ਸਾਡੇ ਬਈ, ਓਏ ਆ ਤਾਂ ਅੱਜ ਹਾਲਾਤ ਮੱਲੀਆ ਬਣ ਗਏ ਸਾਡੇ ਬਈ। ਜੋ ਮਾਪਿਆਂ ਨਾਲ ਕਰਦਾ ਹੋਣਾ ਨਾਲ ਤੁਹਾਡੇ ਬਈ, ਜੋ ਮਾਪਿਆਂ ਨਾਲ ਕਰਦੇ ਹੋਣਾ ਨਾਲ ਤੁਹਾਡੇ ਬਈ।